babushahi ਦੇਖ ਰਹੇ ਹੋ ਤੁਸੀਂ। Chandigarh 'ਚ ਨਵਾਂ Mayor ਬਣਾਉਣਾ ਬੜਾ ਔਖਾ ਹੋ ਚੁੱਕਿਆ। ਜੋ ਹਲਚਲ ਚੱਲ ਰਹੀ ਹੈ, ਇਹ ਹਲਚਲ ਪੰਜਾਬ ਦੇ ਸੀਐਮ ਹਾਊਸ ਤੱਕ ਵੀ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਆਮ ਆਦਮੀ ਪਾਰਟੀ ਦੇ ਲੀਡਰ ਨੇ ਸੰਨੀ ਆਹਲੂਵਾਲੀਆ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਆਹਲੂਵਾਲੀਆ ਸਾਹਿਬ, ਬੜੀ ਇੰਪੋਰਟੈਂਟ ਮੀਟਿੰਗ ਸੀਗੀ, ਕੀ ਡਿਸਕਸ ਹੋਇਆ, ਕੌਣ-ਕੌਣ ਸ਼ਾਮਿਲ ਸੀ ਜੀ?
ਦੇਖੋ, ਜਿਹੜੀ ਡਿਕਟੇਟਰਸ਼ਿਪ ਹੈ ਨਾ, ਉਹਦੇ ਅਗੇਂਸਟ ਤਾਂ ਲੜਨਾ ਹੀ ਪਏਗਾ ਕਿਸੇ ਨੂੰ, ਔਰ ਜਿੰਨੀ ਜਲਦੀ ਲੜਾਂਗੇ ਉਨਾ ਵਧੀਆ ਹੋਊਗਾ। ਮੈਂ ਸਮਝਦਾ ਕਿ Chandigarh ਦੇ ਅੰਦਰ ਇਹ ਲੜਾਈ ਸ਼ੁਰੂ ਹੋ ਗਈ ਹੈ, ਲੋਕਾਂ ਦੇ ਹੱਕਾਂ ਦੀ ਲੜਾਈ ਸ਼ੁਰੂ ਹੋ ਗਈ ਹੈ, ਔਰ ਉਸ ਲੜਾਈ ਕਰਕੇ ਅਸੀਂ ਲੋਕ ਖੜੇ ਹੋਏ ਆ। ਜਿੰਨਾ ਮਰਜ਼ੀ ਟਾਈਮ ਲਾਉਂਦੇ ਰਹਿਣ, ਜੋ ਮਰਜ਼ੀ ਕਰਦੇ ਰਹਿਣ, ਅਸੀਂ ਉਮੀਦ ਕਰ ਰਹੇ ਹਾਂ ਕਿ ਇਸ ਵਾਰੀ Chandigarh ਦੇ ਅੰਦਰ ਆਮ ਆਦਮੀ ਪਾਰਟੀ ਤੇ Congress ਦਾ ਜਿਹੜਾ ਕੋਲੀਸ਼ਨ ਹੈ, ਉਹਦਾ ਹੀ Mayor ਬਣੇਗਾ।
ਅੱਛਾ, ਕੌਣ-ਕੌਣ ਸ਼ਾਮਿਲ ਸੀ ਜੀ ਮੀਟਿੰਗ ਤੇ ਕਿਹੜੀਆਂ ਗੱਲਾਂ ਤੇ ਚਰਚਾ ਹੋਈ, ਅੱਗੇ ਪਲੈਨਿੰਗ ਕੀ ਕੀਤੀ ਗਈ?
ਨਹੀਂ, ਤਿੰਨ ਪਲਾਨਸ ਬਣਾਏ ਗਏ ਨੇ। ਅਸੀਂ ਵੇਟ ਕਰ ਰਹੇ ਹਾਂ ਹਾਈ ਕੋਰਟ ਦਾ, ਜਿਵੇਂ ਫੈਸਲਾ ਆ ਜਾਏਗਾ, ਸਾਡੀ ਸੀਨੀਅਰ ਲੀਡਰਸ਼ਿਪ ਤੁਹਾਡੇ ਲੋਕਾਂ ਨਾਲ ਆ ਕੇ ਗੱਲਬਾਤ ਕਰੇਗੀ ਤੇ ਇਹਦੇ ਬਾਰੇ ਦੱਸੇਗੀ।
ਤੁਸੀਂ ਮੰਗ ਕੀ ਕੀਤੀ, ਜਿਹੜੀ ਪਟੀਸ਼ਨ ਜਿਹੜੀ ਤੁਸੀਂ ਪਾਈ ਹੈਗੀ ਹਾਈ ਕੋਰਟ 'ਚ, ਮੰਗ ਮੇਨ?
ਤੇ ਜੀ ਇਲੈਕਸ਼ਨ ਕਰਾਇਆ ਜਾਏ ਜਲਦ ਤੋਂ ਜਲਦ। ਸਾਡੀ ਤਾਂ ਦੇਖੋ ਇਦਾਂ ਨਾ, 11 ਵਜੇ ਤੱਕ ਦਾ ਟਾਈਮ ਸੀ, 11 ਵਜੇ ਦਾ ਟਾਈਮ ਸੀਗਾ, ਉਹਨੂੰ ਇੱਕਦਮ ਕਿਵੇਂ ਕਰ ਸਕਦੇ ਹੋ? 10 ਵਜੇ ਤੁਹਾਨੂੰ ਇੱਕਦਮ ਲੱਗਦਾ ਕਿ ਵੀ ਉਹਨੂੰ ਪੋਸਟਪੋਨ ਕਰਤਾ। ਮੈਂ ਸਮਝਦਾ ਕਿ ਅਗਰ ਅਸੀਂ ਅੱਜ ਨਾ ਲੜੇ ਨਾ ਜੀ, ਤੇ ਫਿਰ ਦੁਨੀਆ 'ਚ ਕਿਸੇ ਨੇ ਲੜਨਾ ਨਹੀਂ। ਇਸ ਲਈ ਸਾਨੂੰ ਮਿਲ ਜੁਲ ਕੇ ਲੜਾਈ ਲੜਨੀ ਪਏਗੀ।
ਬੀਜੇਪੀ ਨੂੰ ਲੱਗ ਰਿਹਾ ਵੀ ਉਹ ਆਪਣਾ ਅਜੇ ਵੀ Mayor ਬਣਾ ਲੈਣਗੇ ਜੀ?
ਇਹ ਤਾਂ ਜੀ ਉਹਨਾਂ ਨੇ ਜਵਾਬ ਦੇਣਾ, ਇਹਦੇ ਬਾਰੇ ਮੈਨੂੰ ਤਾਂ ਕੋਈ ਗਿਆਨ ਨਹੀਂ। ਮੈਨੂੰ ਤਾਂ ਪਰਮਾਤਮਾ ਦੇ ਅੱਗੇ ਪੂਰੀ ਉਮੀਦ ਹੈ ਵੀ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿ Chandigarh ਦੇ ਅੰਦਰ ਆਮ ਆਦਮੀ ਪਾਰਟੀ ਦਾ ਕੋਲੀਸ਼ਨ ਦਾ Mayor ਬਣੇ, Congress ਦੇ ਸੀਨੀਅਰ ਡਿਪਟੀ Mayor ਤੇ ਡਿਪਟੀ Mayor.
ਸੀਐਮ ਸਾਹਿਬ ਵੀ ਸ਼ਾਮਿਲ ਸੀ ਮੀਟਿੰਗ?
ਨਹੀਂ, ਸੀਐਮ ਸਾਹਿਬ ਨਹੀਂ ਹੈਗੇ।
ਠੀਕ ਹੈ ਜੀ। ਸੋ ਅਸੀਂ ਗੱਲਬਾਤ ਕਰ ਰਹੇ ਸੀਗੇ ਸੰਨੀ ਆਹਲੂਵਾਲੀਆ ਜੀ ਦੇ ਨਾਲ ਤੇ ਦੱਸ ਦਈਏ ਕਿ ਪੰਜਾਬ ਦੇ ਸੀਐਮ ਹਾਊਸ ਵਿਖੇ ਮੀਟਿੰਗ ਹੈ ਜਿਹੜੀ ਉਹ ਹੋਈ ਹੈ। ਬੜੀ ਇੰਪੋਰਟੈਂਟ ਮੀਟਿੰਗ ਚੱਲ ਰਹੀ ਸੀਗੀ। ਬਹੁਤ ਸਾਰੇ ਜਿਹੜੇ ਲੀਡਰਸ ਨੇ ਜਿਹੜੇ ਇਸ ਮੀਟਿੰਗ ਸ਼ਾਮਿਲ ਨੇ, ਉਹ ਅਜੇ ਵੀ ਸੀਐਮ ਹਾਊਸ 'ਚ ਹੀ ਮੌਜੂਦ ਨੇ। ਸੋ ਆਮ ਆਦਮੀ ਪਾਰਟੀ ਅਤੇ Congress ਦੀ ਸਮੂਹ ਲੀਡਰਸ਼ਿਪ ਹੈ ਜਿਹੜੀ ਉਹ ਅੱਜ ਭਗਵੰਤ ਮਾਨ ਦੀ ਸਰਕਾਰੀ ਰਿਹਾਇਸ਼ ਤੇ ਮਿਲੇ ਨੇ ਤੇ ਚਰਚਾ ਕੀਤੀ ਗਈ ਹੈ। ਅੱਜ ਚੋਣਾਂ ਜਿਹੜੀਆਂ ਸੀਗੀਆਂ ਹੋਣੀਆਂ ਸੀਗੀਆਂ Chandigarh ਦੇ Mayor, ਸੀਨੀਅਰ ਡਿਪਟੀ Mayor ਅਤੇ ਡਿਪਟੀ Mayor ਦੀਆਂ, ਪਰ ਸਵੇਰ ਸਵੇਰ ਜਦੋਂ 11 ਵਜੇ ਅੱਜ ਜਿਹੜਾ ਸਮਾਂ ਰੱਖਿਆ ਗਿਆ ਸੀਗਾ, ਸੋ ਉਸ ਵੇਲੇ ਇਹ ਕਹਿ ਕੇ ਚੋਣਾਂ ਫਿਲਹਾਲ ਦੇ ਘੜੀ ਲਈ ਮੁਲਤਵੀ ਕੀਤੀ ਗਈਆਂ ਕਿ ਜਿਹੜੇ ਪ੍ਰੀਸਾਈਡਿੰਗ ਅਥਾਰਟੀ ਸੀ ਉਹ ਬਿਮਾਰ ਨੇ। ਤੇ ਉਸ ਤੋਂ ਬਾਅਦ ਜ਼ਬਰਦਸਤ ਹੰਗਾਮਾ ਵੀ ਹੋਇਆ, ਆਮ ਆਦਮੀ ਪਾਰਟੀ ਤੇ Congress ਨੇ ਵਿਰੋਧ ਵੀ ਕੀਤਾ, ਬੀਜੇਪੀ ਤੇ ਨਿਸ਼ਾਨੇ ਵੀ ਲਾਏ। ਤੇ ਹੁਣ ਅੱਗੇ ਵੀ ਜਿਹੜਾ ਹੈਗਾ ਇਸ ਤੇ ਕੀ ਫੈਸਲਾ ਆਊਗਾ, Congress ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗਰੁੱਪ ਹੈਗਾ, ਜਿਹੜਾ ਇੰਡੀਆ ਬਲਾਕ ਦੇ ਤਹਿਤ ਇਹ ਇਲੈਕਸ਼ਨ ਜਿਹੜੀ ਉਹ ਲੜਨ ਨੂੰ ਤਿਆਰ ਸੀਗੇ। ਸੋ ਆਲਰੇਡੀ ਹਾਈ ਕੋਰਟ ਦਾ ਰੁਖ ਉਹਨਾਂ ਨੇ ਕੀਤਾ ਹੈਗਾ, ਜਿੱਥੇ ਇਸ ਫੈਸਲੇ ਦੇ ਖਿਲਾਫ ਉਹਨਾਂ ਨੇ ਇੱਕ ਪਟੀਸ਼ਨ ਵੀ ਪਾਈ ਹੈ ਤੇ ਜਲਦ ਤੋਂ ਜਲਦ ਚੋਣਾਂ ਹੋਣ, ਇਸ ਚੀਜ਼ ਦੀ ਜਿਹੜੀ ਮੰਗ ਕੀਤੀ ਹੈ। ਸੋ ਕੀ ਕੁਝ ਨਿਕਲ ਕੇ ਆਉਂਦਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਹਿੱਲ ਹਿਲਜੁਲ ਕਿੰਨੀ ਕੁ ਹੁੰਦੀ ਹੈ ਸਿਆਸਤ ਦੇ ਵਿੱਚ ਤੇ Chandigarh ਦਾ ਮੇਅਰ ਕੌਣ ਹੁੰਦਾ, ਕਦੋਂ ਮੇਅਰ ਮਿਲਦਾ ਸ਼ਹਿਰ ਨੂੰ ਨਵਾਂ, ਇਹ ਸਾਰੀਆਂ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। Chandigarh ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.